ਬਿਕਰਮਜੀਤ ਸਿੰਘ, ਸਰਪੰਚ ਪਿੰਡ ਬੂਸੋਵਾਲ ਤੋਂ ਜੀ। ਸਾਡੇ ਆ ਕਾਲੀ ਵੇਈਂ ਦੀ ਜਿਹੜੀ ਮਾਰ ਪਾਣੀ ਦੀ ਹੋਈ ਆ, ਉਹਦੇ ਵਿੱਚ ਸਾਰੇ ਅੱਜ ਇਕੱਠੇ ਹੋਏ, ਪਿੰਡ ਵਾਲੇ ਇਕੱਤਰ ਹੋਏ ਆ। 20-25 ਘਰ ਪਾਣੀ ਦੀ ਲਪੇਟ ਵਿੱਚ ਆਏ ਆ, ਜਿਹਦੇ ਵਿੱਚ ਭੱਠਾ ਡੱਕਾ ਸਾਰਿਆਂ ਦਾ ਖਤਮ ਹੋ ਗਿਆ ਜੀ। ਤੇ ਉੱਤੋਂ ਬਰਸਾਤ ਨਹੀਂ ਆਉਂਦੀ ਪਈ, ਉਹਦੇ ਕਰਕੇ ਬਹੁਤ ਦਿੱਕਤ ਆ।
ਕਿੰਨੇ ਕਿੰਨੇ ਫੁੱਟ ਪਾਣੀ ਭਰ ਚੁੱਕਾ ਵਾ?
ਪਾਣੀ 5 ਵੀ ਹੈਗਾ, 4 ਵੀ ਹੈਗਾ, ਜਿੱਦਾਂ ਨਿਵਾਣ ਆ ਉਚਾਈ ਦੇ ਹਿਸਾਬ ਨਾਲ ਜੀ।
ਕਿਹੜੀ ਕਿਹੜੀ ਫਸਲ ਬੀਜੀ ਜ਼ਿਮੀਂਦਾਰ?
ਫਸਲ ਝੋਨੇ ਆ, ਪੱਠੇ ਆ ਜੀ।
ਕਿੰਨੇ ਕੁ ਏਕੜ ਜਿਹੜਾ ਤੁਹਾਡਾ ਖਰਾਬ?
ਲਗਭਗ 350 ਏਕੜ ਮਿਆਣੀ ਵਾਲੇ ਪੁਲ ਤੋਂ ਲੈ ਕੇ ਭਾਗੋ ਬੁੱਢੇ ਤੱਕ ਜੀ, ਨਦੀਓਂ ਪਾਰ ਵੀ ਜਿਹੜਾ ਰਕਬਾ ਪਿੰਡ ਦਾ ਬੂਸੋਵਾਲ ਦਾ ਜੀ।
ਕੋਈ ਸਰਕਾਰ ਤੋਂ ਅਪੀਲ ਕਰਨੀ ਚਾਹੁੰਦੇ ਹੋ?
ਇਹ ਕਹਿੰਦੇ ਵੀ ਅਸੀਂ 23 ਦੇ ਵਿੱਚ ਵੀ ਰਹਿ ਗਏ, ਇਸ ਵਾਰ ਵੀ ਸਾਡੀਆਂ ਗਰਦੌਰੀਆਂ ਕਰਾ ਕੇ ਜੋ ਸਰਕਾਰ ਵੱਲੋਂ ਮੁਆਵਜ਼ਾ ਮਿਲਦਾ ਸਾਡੇ ਪਿੰਡ ਨੂੰ ਦਿੱਤਾ ਜਾਵੇ।
ਫਸਲਾਂ ਖਰਾਬ ਹੋ ਚੁੱਕੀਆਂ ਜਿਹੜੀਆਂ ਹੈਗੀਆਂ ਤਕਰੀਬਨ?
ਤਕਰੀਬਨ ਜਿਹੜੇ ਉੱਚੇ ਆ ਉਹ ਕੋ ਬਚ ਜਾਣਗੇ, ਜਿਹੜੇ ਨਿਵਾਣ ਆ ਤੁਸੀਂ ਪਾਣੀ ਦੇਖ ਹੀ ਰਹੇ ਆ ਪਿੱਛੇ ਉੱਪਰ ਦੀ ਆ ਜੀ, ਉਹਨਾਂ ਦਾ ਕੁਝ ਨਹੀਂ ਕਿਹਾ ਜਾ ਸਕਦਾ।
ਓਵਰਫਲੋ ਹੋਇਆ ਪਾਣੀ?
ਹਾਂਜੀ, ਓਵਰਫਲੋ ਹੋ ਗਏ ਜੀ, ਪਿੱਛੋਂ ਬਰਸਾਤ ਨਹੀਂ ਆਉਂਦੀ, ਉਹ ਵੀ ਇੱਥੇ ਆ ਰਿਹਾ ਜੀ।
ਕਿਤੇ ਨਾ ਕਿਤੇ ਮਾਲਕ ਵੀ ਸਾਥ ਨਹੀਂ ਦੇ ਰਿਹਾ ਕਿਸਾਨ।
ਨਹੀਂ ਨਹੀਂ, ਮਾਲਕ ਵੀ ਨਹੀਂ, ਉਹ ਵੀ ਡਾਢਾ ਹੋਇਆ ਪਿਆ ਜੀ ਇਸ ਟਾਈਮ, ਹਟਦਾ ਨਹੀਂ ਪਿਆ ਜੀ।
ਮੇਰਾ ਨਾਮ ਜੀ ਹਰਜੀਤ ਸਿੰਘ ਲੰਬੜਦਾਰ, ਪਿੰਡ ਬੂਸੋਵਾਲ ਤੋਂ ਜੀ।
ਕਿੰਨਾ ਕੁ ਪਾਣੀ ਬਾਈ ਇੱਥੇ ਪ੍ਰਭਾਵਿਤ ਕਰ ਰਿਹਾ ਵਾ?
ਸਾਡਾ ਪਾਣੀ 4 ਤੋਂ 5 ਫੁੱਟ ਪਾਣੀ ਹੈਗਾ ਜੀ ਇੱਧਰ।
ਵੇਈ ਦੀ ਪਾਣੀ ਹੈ?
ਵੇਈਂ ਦਾ ਪਾਣੀ, ਡਾਫ ਵੈਕ ਲੱਗੀ ਵੇਈਂ ਦੀ, ਕੋਈ ਪਿੱਛੋਂ ਹੁਣ ਆਈ ਜਾਂਦਾ ਜਿੱਦਾਂ ਬਰਸਾਤ ਹੋਣ ਡਈ ਹੈ ਜੀ।
ਕਿੰਨੀ ਕੁ ਫਸਲ ਪ੍ਰਭਾਵਿਤ ਹੋਈ ਹੈ?
ਪਾਣੀ ਇੱਥੇ ਜੀ 300 ਤੋਂ 400 ਕਿੱਲਾ ਸਾਡੇ ਜਿਹੜਾ ਨਾ ਰਕਬਾ ਦਾ, ਸੁਲਤਾਨਪੁਰ ਤੋਂ ਬੂਸੋਂ ਸੜਕ ਆਉਂਦੀ ਏ, ਉਹਦੇ ਖੱਬੇ ਪਾਸੇ 400, 450 ਕਿੱਲਾ ਏਕੜ ਡੁੱਬ ਗਿਆ ਜੀ।
ਕਿਹੜੀ ਕਿਹੜੀ ਫਸਲ ਲੋਕਾਂ ਦੀ ਪ੍ਰਭਾਵਿਤ?